ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਿਕ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਭਣ ਮੱਝ ਵਿਖਾਉਣੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਅਨਮੋਲ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਕੁਲਵੰਤ ਸਿੰਘ ਬਾਈ।
ਕੁਲਵੰਤ ਸਿੰਘ ਬਾਈ ਜੀ, ਇਹ ਆਪਣੀ ਮੱਝ ਘਰ ਦੀ ਆ?
ਹਾਂਜੀ, ਆਪਣੇ ਘਰ ਦੀ ਝੋਟੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਜੀ ਇਹਨੇ?
ਇਹਨੇ ਚੌਥਾ ਸੂਆ ਸੂਣਾ ਬਾਈ।
ਠੀਕ ਆ, ਚੌਥਾ ਸੂਆ ਸੂਣਾ। ਕਿੰਨੇ ਦਿਨ ਪਏ ਆ ਬਾਈ ਸੂਣ ਚ ਇਹਦੇ?
ਇਹਦੇ ਬਾਈ ਜੀ ਕੱਲ ਨੂੰ ਜਾਣੀ ਕਿ ਤੀਹ ਨਵੰਬਰ ਨੂੰ ਦਿਨ ਪੂਰੇ ਆ ਤੇ ਉੱਤੇ ਛੇ ਸੱਤ ਦਿਨ ਹਫਤਾ ਕੋਈ ਲੈ ਜਾਂਦੀ ਆ ਹੋਰ।
ਠੀਕ ਆ। ਠੀਕ ਆ, ਅੱਜ ਉਨੱਤੀ ਹੋ ਗਈ, ਕੱਲ ਨੂੰ ਤੀਹ ਨੂੰ ਦਿਨ ਪੂਰੇ ਆ।
ਹਾਂਜੀ, ਦਸ ਮਹੀਨੇ ਕੱਲ ਨੂੰ ਪੂਰੇ।
ਤੇ ਹਾਂ ਠੀਕ ਆ, ਤੇ ਬਾਕੀ ਅਨੁਮਾਨ ਆ ਵੀ ਹਫਤਾ ਵਾਂਗੂ ਲੈ ਜੂਗੀ।
ਹਾਂਜੀ, ਇਹਨਾਂ ਅੱਗੇ ਤਾਂ ਲੈ ਜਾਂਦੇ ਬਾਈ ਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਬਾਈ ਜੀ ਪੰਦਰਾਂ ਸਾਢੇ ਪੰਦਰਾਂ ਲੀਟਰ, ਹੱਸ ਕੇ ਸਾਢੇ ਸੱਤ ਲੀਟਰ ਤੋਂ ਉੱਪਰ ਡੰਗ ਦਾ ਪਾ ਜਾਂਦੀ।
ਠੀਕ ਆ, ਸਾਢੇ ਕੁ ਸੱਤ ਲੀਟਰ ਡੰਗ ਦਾ ਪਾਉਂਦੀ ਹੈ, ਯਾਨੀ ਕਿ ਪੰਦਰਾਂ ਲੀਟਰ ਦੇ ਲਗਭਗ।
ਹਾਂਜੀ।
ਠੀਕ ਆ। ਲਓ ਵੀ ਸੋਹਣੀ ਮੱਝ ਆ, ਰਾਜੀ ਪਲੀ ਚੰਗੀ ਆ, ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੋਈ ਛੋਟਾ ਨਹੀਂ ਨਾ ਹੀ ਬਾਹਲਾ ਲੰਮਾ, ਮੀਡੀਅਮ ਥਣ ਆ ਦੋਸਤੋ। ਜੇ ਗੱਲ ਕਰੀਏ ਸੋਹਣਾ ਹੱਥੀ ਚਵਾਈ ਵਾਲਾ ਤੇ ਸਿੰਗ ਬਿਲਕੁਲ ਕੁੰਡਾ। ਹਵਾਨੇ ਦੀ ਜੱਜਮੈਂਟ ਕਰਿਓ, ਬਹੁਤ ਸਾਫ ਸੁਥਰਾ ਥਣ ਹਵਾਨਾ, ਅਗਲੇ ਤੋਂ ਅਗਲੇ ਥਣ ਦਾ ਗੈਪ ਚੰਗਾ, ਅਗਲੇ ਤੋਂ ਮਗਰਲੇ ਦਾ ਚੰਗਾ, ਵੇਖ ਸਕਦੇ, ਨਿਗਾਹ ਮਾਰ ਸਕਦੇ ਆ। ਬਾਕੀ ਦੋਸਤੋ ਛੋਟੀ ਛਾਂਗ ਹੈਗੀ ਹੈ, ਵੈਸੇ ਚੱਲਦੀ ਨਹੀਂ ਉਹ, ਦੇਖ ਸਕਦੇ ਆ। ਸੋਹਣੀ ਤਿਆਰੀ ਬਣਾਈ ਹੋਈ ਹੈ, ਚੈੱਕ ਕਰ ਸਕਦੇ ਆ। ਪੰਦਰਾਂ ਲੀਟਰ ਦੇ ਲਗਭਗ ਦੁੱਧ ਬਾਈ ਹਰੀ ਜਾਂਦੇ ਇਹਦੇ ਥੱਲੋਂ ਅਸੀਂ ਚੋਇਆ ਹੋਇਆ, ਦੇਖ ਸਕਦੇ। ਸੋਹਣਾ ਥਣਾਂ ਦਾ ਸਾਈਜ਼ ਆ, ਦੋਨੇ ਪਾਸਿਆਂ ਤੋਂ ਸੇਮ ਹੀ ਆ। ਤੇ ਸਿੰਗ ਦੀ ਗੱਲ ਕਰੀਏ ਦੋਸਤੋ ਬਿਲਕੁਲ ਕੁੰਡਾ, ਰਾਜੀ ਪਲੀ ਚੰਗੀ ਆ। ਬਾਈ ਹਰੀ ਦੱਸਦੇ ਆ ਚਾਰੂ ਬਹੁਤ ਆ, ਜਿਹੜਾ ਪਸ਼ੂ ਚਾਰੂ ਆ ਉਸੇ ਨੇ ਦੁੱਧ ਕੱਢਣਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ੍ਹਨੀ ਇੱਕ ਵਾਰੀ ਗੇੜਾ ਕਢਵਾ ਦੀ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਕਰਮ ਵਾਲੀ ਆ, ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਜੇ ਕੋਈ ਹਫਤਾ ਲੈ ਕੇ ਜਾਂਦੀ ਹੈ ਤਾਂ ਅਨੁਮਾਨ ਆ ਵੀ ਹਵਾਨਾ ਇਹਨੇ ਹੋਰ ਸੋਹਣਾ ਬਣਾ ਜਾਣਾ ਦੋਸਤੋ। ਵੈਸੇ ਹੁਣ ਵੀ ਬਹੁਤ ਸਾਫ ਸੁਥਰਾ ਸੋਹਣਾ ਹਵਾਨਾ ਦਾ ਸਾਈਜ਼ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਗੈਪ ਗੂ ਚੰਗਾ, ਰਾਜੀ ਪਲੀ ਚੰਗੀ ਆ। ਤੇ ਬਾਈ ਹਰਾਂ ਦੇ ਨਾ ਘਰ ਦੀ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੇਖ ਸਕਦੇ ਆ, ਬੜੀ ਮਰਿਆਦਾ ਵਾਲੀ ਮੱਝ ਆ ਦੋਸਤੋ, ਕੋਈ ਭੱਜਾ ਨੱਸੀ ਨਹੀਂ ਕਰਦੀ। ਮੋੜ ਲਾ ਬਾਈ।
ਪਿੰਡ ਹੈਗਾ ਕਿੰਗਰਾ, ਜ਼ਿਲ੍ਹਾ ਹੈਗਾ ਫਰੀਦਕੋਟ ਤੇ ਨੇੜੇ ਸਾਦਕ ਪੈ ਜਾਂਦਾ, ਸਾਦਕੀ ਤਹਿਸੀਲ ਪੈ ਜਾਂਦੀ ਆ। ਖੇਤੀਬਾੜੀ ਦਾ ਕੰਮ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ। ਰੇਟ ਬਾਈ ਤੋਂ ਪੁੱਛ ਲੈਂਦੇ। ਹਾਂਜੀ ਬਾਈ ਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਾਈ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ।
ਇੱਕ ਲੱਖ ਚਾਲੀ ਹਜ਼ਾਰ। ਲਓ ਬਈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।